ਸਾਡੀ ਨਾ ਉਹ ਪੰਜਾਬੀਆਂ ਦੀ ਜਿਹੜੀ ਕੌਮ ਹੈ ਨਾ, ਇਹ ਨਫਾ ਨੁਕਸਾਨ ਘੱਟ ਦੇਖਦੀ ਹੈ। ਹੁਣ ਉਹ ਕੁੜੀ ਨੇ ਕੰਗਨਾ ਦੇ ਥੱਪੜ ਮਾਰਤਾ, kulvindar kaur ਨੇ। ਸਾਡੇ ਲੋਕੀ ਕਈ ਆਖੀ ਜਾਂਦੇ, ਯਾਰ ਇਹ ਬੈਲਟ ਕੀ ਨੌਕਰੀ ਥੀ, ਜ਼ਿੰਮੇਵਾਰੀ ਕੀ ਨੌਕਰੀ ਥੀ, ਕੋਈ ਆਂਹਦਾ ਏ ਉਹਨੂੰ ਐ ਨਹੀਂ ਕਰਨਾ ਚਾਹੀਦਾ ਸੀਗਾ। ਸਾਡੇ ਲੋਕਾਂ ਦੀ ਪਤਾ ਕੀ ਸੋਚ ਏ? ਚੜ੍ਹ ਕੇ ਆਏ ਨੂੰ ਇਹ ਨਹੀਂ ਬਖਸ਼ਦੇ, ਨਫਾ ਨੁਕਸਾਨ ਬਾਅਦ ਚ ਦੇਖਦੇ ਨੇ। ਹੁਣ ਦੇਖੋ, ਆਉਂਦੀ ਤੇ ਤਾਂ ਕੰਗਨਾ ਦੇ ਥੱਪੜ ਉਹਨੇ ਮਾਰ ਨਹੀਂ ਦਿੱਤਾ ਹੋਣਾ, ਉਹ ਕਮਲੀ ਤੇ ਹੈ ਨਹੀਂ, ਉਹ ਕੁਛ ਨਾ ਕੁਛ ਜ਼ਰੂਰ ਬੋਲੀ ਹੋਣੀ ਹੈ। ਕਿਉਂ ਇਵੇਂ ਨਾ ਪੁਰਾਣੀ ਗੱਲ ਮੈਨੂੰ ਯਾਦ ਆਈ ਵੀ ਨਾ ਕਈ ਵਾਰੀ ਮੁਹੱਲੇ 'ਚ ਨਾ ਕਈ ਕਪੱਤੀਆਂ ਜਨਾਨੀਆਂ ਹੁੰਦੀਆਂ ਸੀ, ਉਹਨਾਂ ਦਾ ਡਰ ਲੱਥਾ ਹੁੰਦਾ ਸੀ ਥਾਣੇ ਕਚਹਿਰੀ ਦਾ, ਤੇ ਜ਼ੁਬਾਨ ਰੱਖੀ ਹੁੰਦੀ ਸੀ ਉਹਨਾਂ ਅੱਗੇ। ਉਹਨਾਂ ਨੇ ਆਪਣਾ ਨਾ ਕਿਸੇ ਨੂੰ ਵੀ ਕੁਛ ਵੀ ਬੋਲ ਦੇਣਾ, ਸਾਰੇ ਮੁਹੱਲੇ ਵਾਲਿਆਂ ਨੇ ਉਹਨਾਂ ਤੋਂ ਡਰਨਾ ਵੀ ਯਾਰ ਪਤਾ ਨਹੀਂ ਕੀ ਬੋਲ ਦੂ, ਵੀ ਇਹਨੂੰ ਅਕਲ ਤਾਂ ਹੈ ਨਹੀਂ ਬੋਲਣ ਦੀ, ਵੀ ਕਿਹਦੇ ਨਾਲ ਕਿਵੇਂ ਬੋਲਣਾ ਹੈ, ਕਿੱਥੇ ਬੋਲਣਾ ਹੈ। ਫੇਰ ਨਾ ਜਿਹੜੀਆਂ ਸਾਡੀਆਂ ਮਾਵਾਂ ਦਾਦੀਆਂ ਸੀ, ਸਾਡੇ ਬੰਦੇ ਨਹੀਂ ਦਲੇਰ ਹੁੰਦੇ ਪੰਜਾਬੀਆਂ ਦੇ, ਜਨਾਨੀਆਂ ਬਹੁਤ ਦਲੇਰ ਹੁੰਦੀਆਂ ਨੇ। ਉਹ ਫਿਰ ਬੰਦਿਆਂ ਨੂੰ ਆਂਹਦੀਆਂ ਹੁੰਦੀਆਂ ਸੀ, ਤੁਸੀਂ ਨਾ ਐਤਕੀਂ ਪਿੱਛੇ ਹੋ ਜਿਓ, ਕਿਉਂ ਬੰਦਾ ਜੇ ਜਨਾਨੀ ਤੇ ਹੱਥ ਚੁੱਕੇ ਨਾ ਤੇ ਗਲਤ ਗਿਣਿਆ ਜਾਂਦਾ ਹੈ। ਵੈਸੇ ਵੀ ਪੰਜਾਬੀ ਜਨਾਨੀਆਂ ਤੇ ਨਾ ਹੱਥ ਨਹੀਂ ਚੁੱਕਦੇ ਛੇਤੀ ਕੀਤਿਆਂ। ਤੇ ਫਿਰ ਜਿਹੜੀਆਂ ਸਾਡੀਆਂ ਮਾਵਾਂ ਦਾਦੀਆਂ ਨੇ, ਉਹਨਾਂ ਕਹਿਣਾ, ਐਤਕੀਂ ਤੁਸੀਂ ਪਿੱਛੇ ਹੋ ਜਾਓ, ਅਸੀਂ ਦੇਖਦੇ ਹਾਂ ਇਹਨੂੰ, ਇਹ ਕਿਹਦੀ ਚਮਲਾਈ ਹੋਈ ਹੈ। ਤੇ ਉਹੀ ਗੱਲ ਉਹ ਵਿਚਾਰੀ ਕੰਗਨਾ ਨਾਲ ਹੋਈ ਹੈ। ਜਦੋਂ ਉਹਦਾ ਵਿੱਚ ਉਹਦੇ ਕਾਨੂੰਨ ਦੇ ਉਹਦੇ ਕੋਈ ਪ੍ਰੋਟੈਸਟ ਜਿਹੜਾ ਸੀ, ਕਿਸਾਨਾਂ ਦਾ ਅੰਦੋਲਨ ਸੀ, ਉਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਸੀ, ਉਹਨੂੰ ਨਹੀਂ ਬੋਲਣਾ ਚਾਹੀਦਾ ਸੀਗਾ। ਕੋਈ ਆਪਦੇ ਹੱਕ ਮੰਗਣ ਡਿਆ, ਮਾੜੀ ਮੋਟੀ ਤੇ ਲੋਕਾਂ ਨੂੰ ਅਸੁਵਿਧਾ ਹੋਏਗੀ। ਲੋਕਤੰਤਰ 'ਚ ਹੱਕ ਮੰਗਣ ਦਾ ਅਧਿਕਾਰ ਤੇ ਸਾਰਿਆਂ ਨੂੰ ਹੈ ਨਾ, ਸਰਕਾਰ ਨੂੰ ਜਵਾਬ ਦੇਣ ਦਾ ਹੈ। ਉਹਨੂੰ ਨਹੀਂ ਐਸੀਆਂ ਗੱਲਾਂ ਉਦੋਂ ਬੋਲਣੀਆਂ ਚਾਹੀਦੀਆਂ ਸੀ। ਹੁਣ ਜੇ ਉਹ ਭੈਣ ਕੁਲਵਿੰਦਰ ਨੇ ਉਹਦੇ ਦੋ ਲਾਤੀਆਂ ਨੇ ਤੇ ਹੁਣ ਬਖੇੜਾ ਖੜ੍ਹਾ ਹੋ ਗਿਆ ਜੀ। ਹੁਣ ਦੋ ਥੱਪੜਾਂ ਨਾਲ ਹੀ ਐਡਾ ਤਿਲਮਿਲਾ ਗਏ ਨੇ। ਫਿਰ ਸਾਡੀ ਕੌਮ ਨੂੰ ਗੱਲਾਂ ਕਰਦੇ ਨੇ, ਜਿਨ੍ਹਾਂ ਨੇ ਛੋਟੇ ਛੋਟੇ ਬੱਚਿਆਂ ਦੇ ਟੋਟੇ ਗਲਾਂ 'ਚ ਪਵਾਏ ਹੋਏ ਨੇ, ਬੰਦ ਬੰਦ ਕਟਵਾਏ ਹੋਏ ਨੇ ਜਿਹੜੀ ਕੌਮ ਨੇ। ਇਹਨੂੰ ਆਂਹਦੇ ਨੇ ਵੀ ਜਮਾਂ ਅਸੀਲ ਬਣ ਕੇ ਰਹੋ। ਜਿਹੜੀਆਂ ਕੌਮਾਂ ਨੇ ਰਾਜ ਕੀਤਾ ਹੁੰਦਾ ਨਾ, ਉਹ ਇੰਨੀਆਂ ਅਸੀਲ ਬਣ ਕੇ ਨਹੀਂ ਰਹਿੰਦੀਆਂ ਹੁੰਦੀਆਂ। ਤੇ ਇੱਕ ਥੱਪੜ ਹੀ ਤੇ ਵੱਜਾ ਹੈ ਨਾ, ਜਦੋਂ ਆਵਾ ਤਵਾ ਬੋਲਾਂਗੇ ਤੇ ਵੇਖੋ ਤੁਸੀਂ ਕੁਛ ਗਲਤ ਮੁਲਤ ਬੋਲੇ ਹੋ, ਤੇ ਜੇ ਅਗਲੇ ਦਾ ਜ਼ੋਰ ਉਦੋਂ ਨਹੀਂ ਚੱਲਿਆ, ਜਦੋਂ ਉਹਦਾ ਜ਼ੋਰ ਚੱਲਿਆ ਨਾ, ਉਹ ਆਪਦਾ ਜ਼ੋਰ ਚਲਾਏਗਾ। ਹਰ ਕੋਈ ਏਦਾਂ ਹੀ ਕਰਦਾ ਹੈ। ਤੇ ਹੁਣ ਜਿਹੜੀ ਉਹ ਇੱਕ ਕੁੜੀ ਨਹੀਂ ਸੀ ਉਦੋਂ ਕਿਸਾਨਾਂ ਨੂੰ ਇੰਜ ਇੰਜ ਕਰਕੇ ਕੋਈ ਉਂਗਲ ਦਿਖਾਉਂਦੀ, ਉਹ ਵੀ ਹੈਲਮਟ ਪਾ ਕੇ ਬਾਹਰ ਨਿਕਲਦੀ ਹੋਣੀ ਹੈ, ਕਿਉਂ ਇਹਨਾਂ ਥੱਪੜਾਂ ਦਾ ਪਤਾ ਨਹੀਂ ਹੁੰਦਾ ਇਹ ਕਿੱਧਰੋਂ ਆ ਜਾਣਗੇ। ਸੋ ਦੋਸਤੋ, ਜੋ ਕੁਛ ਕਰਦਾ ਹੈ ਨਾ ਕੋਈ, ਉਹ ਬੜਾ ਸੋਚ ਸਮਝ ਕੇ ਕਰਦਾ ਹੈ, ਨਿਆਣਾ ਨਹੀਂ ਹੁੰਦਾ, ਆਪਦੇ ਦਿਲ ਦੀ ਗੱਲ ਸੁਣਦਾ ਹੈ। ਕਿਸੇ ਦੀ ਆਦਤ ਹੁੰਦੀ ਹੈ, ਗੱਲਾਂ ਸੁਣ ਕੇ ਜਰ ਜਾਂਦਾ ਹੈ, ਕੋਈ ਨਹੀਂ ਜਰਦਾ, ਉਹ ਆਪਦਾ ਹਿਸਾਬ ਕਿਤਾਬ ਪੂਰਾ ਕਰ ਲੈਂਦਾ ਹੈ। ਇਸ ਕਰਕੇ ਸਿਸਟਮ ਨੂੰ ਇਹ ਸਿਸਟਮ ਨੇ ਇੰਜ ਹੀ ਚੱਲਣਾ ਏ। ਤੇ ਅੱਗੇ ਜੋ ਹੁੰਦਾ ਹੁੰਦਾ ਏ, ਉਹ ਸਭ ਨੂੰ ਪਤਾ ਏ। ਤੇ ਘਬਰਾਇਆ ਨਾ ਕਰੋ ਐਵੇਂ, ਕੁਛ ਨਹੀਂ ਹੁੰਦਾ।